ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਭੈਣ ਭਰਾਵਾਂ ਨੂੰ। ਮੈਂ ਪਿੰਡ ਅਸਪਾਲ ਕਲਾਂ ਤੋਂ ਸੰਦੀਪ ਸਿੰਘ ਸੀਪਾ, ਅ, ਅ, ਬਾਬਾ ਸਿੱਧ ਜੋਕ ਸਵਾਮਾ ਕਲੱਬ ਪ੍ਰਧਾਨ ਆ, ਆਪਦੀ ਟੀਮ ਨਾਲ, ਆਪਦੇ ਕਲੱਬ ਮੈਂਬਰਾਂ ਨਾਲ। ਅ, ਸਾਡਾ ਜਿਹੜਾ ਪਿੰਡ ਹੈਗਾ ਡਿਸਟ੍ਰਿਕਟ ਬਰਨਾਲਾ, ਧਨੌਲੇ ਦੇ ਨੇੜੇ ਭੀਖੀ ਰੋਡ ਦੇ ਉੱਪਰ ਪਿੰਡ ਅਸਪਾਲ ਕਲਾਂ ਗਾ। ਸਾਡੇ ਭਰਾ ਚੇਰੀ ਦਾ ਬੇਟਾ ਗਾ, ਇਹ ਰਮਦਾਸੀਆ ਭਾਈਚਾਰੇ ਦੇ ਵਿੱਚੋਂ ਆਗਾ। ਇਹਦੇ ਬੇਟੇ ਦਾ ਇੱਕ ਸਾਲ ਪਹਿਲਾਂ ਐਕਸੀਡੈਂਟ ਹੋ ਗਿਆ ਸੀਗਾ। ਐਕਸੀਡੈਂਟ ਹੋਣ ਕਰਕੇ ਇਹਦੇ ਸਿਰ ਦੇ ਵਿੱਚ ਜਿਹੜੀ ਸੱਟ ਲੱਗੀ ਸੀਗੀ, ਬਹੁਤ ਵੱਡੀ ਸੱਟ ਲੱਗੀ ਸੀਗੀ। ਇਹਨੂੰ ਵਿਚਾਰੇ ਨੂੰ ਜਿਹੜੀ ਆਪਦੀ ਦਿਮਾਗੀ ਸੰਤੁਲਨ ਸੀਗਾ, ਉਹ ਇਹਦਾ ਖਰਾਬ ਹੋ ਗਿਆ ਸੀ। ਇਹਨੂੰ ਯਾਦਾਸ਼ਤ ਇਹਦੀ ਚਲੀ ਗਈ ਸੀਗੀ। ਇਹਦਾ ਇੱਕ ਆਪਰੇਸ਼ਨ ਅਸੀਂ ਪਹਿਲਾਂ ਇੱਕ ਵੀਡੀਓ ਪਾਈ ਸੀ, ਥੋੜੇ ਬਹੁਤੇ ਪੈਸੇ ਆ ਗਏ ਸੀ, ਉਹਦੇ ਨਾਲ ਇਹਦਾ ਇੱਕ ਆਪਰੇਸ਼ਨ ਹੋ ਗਿਆ ਸੀਗਾ। ਇਹਨਾਂ ਨੇ ਵਿਚਾਰਿਆਂ ਨੇ ਆਪਦੇ ਜਿਹੜੇ ਘਰ ਦਾ ਜਾਂ ਰਿਸ਼ਤੇਦਾਰਾਂ ਤੋਂ ਫੜ ਧੜ ਕੇ ਪੂੰਜੀ ਹੈਗੀ ਸੀਗੀ, ਉਹ ਸਾਰੀ ਲਾ ਲਈ। ਹੁਣ ਇਹਨਾਂ ਲਵੇ ਆਪਰੇਸ਼ਨ ਕਰਾਉਣ ਲਈ ਕੋਈ ਪੈਸਾ ਨਹੀਂ ਹੈਗਾ। ਇਹਨਾਂ ਦੀ ਬੇਨਤੀ ਹੈ ਪਰਿਵਾਰ ਦੀ ਵੀ ਯਾਰ ਜਿੰਨੀ ਕੁ ਵੀ ਸਾਡੇ ਪੰਜਾਬੀ ਵੀਰ ਜਾਂ ਬਾਹਰ ਬੈਠੇ ਨੇਗੇ, ਮਦਦ ਕਰ ਸਕਦੇ ਨੇਗੇ, ਵੱਧ ਤੋਂ ਵੱਧ ਸਾਡੇ ਭੈਣ ਭਰਾ ਦੋ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ, ਹਜ਼ਾਰ ਜਿੰਨੀ ਵੀ ਕਰ ਸਕਦੇ ਹੋ, ਇਹਨਾਂ ਦੀ ਭਰਾਵਾਂ ਦੀ ਸਾਡਿਆਂ ਦੀ ਯਾਰ ਹੈਲਪ ਕਰੋ, ਤਾਂ ਜੋ ਬੱਚੇ ਦੀ ਜਿਹੜੀ ਜ਼ਿੰਦਗੀ ਹੈਗੀ ਉਹਨੂੰ ਆਪਾਂ ਦੇ ਸਕੀਏ, ਕਿਉਂਕਿ ਹੁਣ ਇਹਦੀ ਹਾਲਤ ਬਹੁਤ ਖਰਾਬ ਹੈਗੀ। ਇਹਦਾ ਆਪਰੇਸ਼ਨ ਵੀਹ ਦਿਨਾਂ ਨੂੰ ਹਰ ਹੀਲੇ ਕਰਾਉਣਾ ਪਊਗਾ। ਇਹ ਤੁਹਾਨੂੰ ਆਪਦਾ ਮੋਬਾਈਲ ਨੰਬਰ ਦੱਸ ਦਿੰਦੇ ਨੇਗੇ, ਉਹਤੇ ਤੁਸੀਂ ਗੂਗਲ ਪੇ, ਫੋਨ ਪੇ ਕਰ ਸਕਦੇ ਹੋ। ਬਾਕੀ ਅਕਾਊਂਟ ਨੰਬਰ ਵੀ ਇਹ ਵਿੱਚ ਦੱਸ ਦੇਣਗੇ, ਉਹ 'ਚ ਵੀ ਪਾ ਦਿਓ। ਕਿੰਨਾ ਆਪਣਾ ਮੋਬਾਈਲ?
ਅਠਾਨਵੇਂ ਇੱਕ ਛਿਆਲੀ ਜ਼ੀਰੋ ਪੁਆਇੰਟ ਛੱਬੀ।
ਅਠਾਨਵੇਂ ਇੱਕ ਛਿਆਲੀ ਜ਼ੀਰੋ ਪੰਜ ਛੱਬੀ। ਇਹ ਤੇ ਮੇਰੇ ਭੈਣ ਭਰਾ ਜਿਹੜਾ ਵੀ ਕੋਈ ਵੀਰ ਆਪਣੀ ਨੇਕ ਕਮਾਈ ਦੇ ਵਿੱਚੋਂ ਇਹਨਾਂ ਨੂੰ ਥੋੜਾ ਬਹੁਤਾ ਕਰ ਸਕਦਾ, ਦੋ ਹਜ਼ਾਰ, ਪੰਜ ਹਜ਼ਾਰ, ਜਿੰਨਾ ਕੁ ਵੀ ਕਰ ਸਕਦੇ ਹੋਗੇ, ਉਹ ਵੱਧ ਤੋਂ ਵੱਧ ਸਾਰੇ ਭੈਣ ਭਰਾ ਸਾਡੀ ਬੇਨਤੀ ਹੈਗੀ, ਅਪੀਲ ਹੈਗੀ ਵੀ ਹੱਥ ਬੰਨ੍ਹ ਕੇ ਵੀ ਯਾਰ ਇਹਨਾਂ ਦੀ ਆਪਾਂ ਮਦਦ ਕਰੀਏ, ਇਹਨੂੰ ਆਪਾਂ ਜਵਾਕ ਨੂੰ ਬਚਾਈਏ। ਇੰਨੀ ਸਾਡੀ ਬੇਨਤੀ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।